ਅੱਜ ਅਸੀਂ ਖੜ੍ਹੇ ਹਾਂ ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ ਦਾ ਪਿੰਡ ਹੈ ਇਹ। ਇਸ ਸਟੇਸ਼ਨ ਦੀ ਜੇ ਤੁਹਾਨੂੰ ਗੱਲ ਦੱਸਾਂ ਤਾਂ ਇਸ ਸਟੇਸ਼ਨ 'ਤੇ ਪਿੰਡ ਕੱਲੋ ਅਤੇ ਭਾਈ ਜੱਸਾ ਇੱਥੋਂ ਲੋਕ ਆ ਕੇ ਟਿਕਟ ਲੈਂਦੇ ਅਤੇ ਇੱਥੋਂ ਚੜ੍ਹ ਕੇ ਬਠਿੰਡਾ ਅਤੇ ਦਿੱਲੀ ਤੱਕ ਦਾ ਸਫ਼ਰ ਲੋਕ ਕਰਦੇ ਸਨ। ਪਰ ਅੱਜ ਇਹ ਸਟੇਸ਼ਨ ਦਾ ਹਾਲਤ ਇਹ ਹੈ ਵੀ ਇਹਦਾ ਜਿਹੜਾ ਟੈਂਡਰ ਟੈਂਡਰ ਖਤਮ ਹੋ ਗਿਆ, ਅੱਗੇ ਟੈਂਡਰ ਨਹੀਂ ਹੋ ਰਿਹਾ ਅਤੇ ਟੈਂਡਰ ਨਾ ਹੋਣ ਦੇ ਕਾਰਨ ਅੱਜ ਇਹ ਜਿਹੜਾ ਇੱਥੇ ਟ੍ਰੇਨ ਕੋਈ ਵੀ ਨਹੀਂ ਰੁਕ ਰਹੀ। ਇੱਕ ਦੋ ਟ੍ਰੇਨਾਂ ਰੁਕਦੀਆਂ ਨੇ। ਪਹਿਲਾਂ ਚਾਰ ਟ੍ਰੇਨਾਂ ਦਾ ਟਾਈਮ ਸੀਗਾ ਇੱਥੇ ਅਤੇ ਉਹ ਟ੍ਰੇਨਾਂ ਰੁਕਦੀਆਂ ਸਨ ਅਤੇ ਲੋਕਾਂ ਦਾ ਸਫ਼ਰ ਹੈ ਜਿਹੜਾ ਸੌਖਾ, ਲੋਕ ਇੱਥੋਂ ਸਫ਼ਰ ਸੌਖਾ ਕਰਦੇ ਸਨ ਅਤੇ ਬਠਿੰਡਾ ਤੱਕ, ਇੱਧਰੋਂ ਦਿੱਲੀ ਤੱਕ ਲੋਕ ਇੱਥੋਂ ਟ੍ਰੇਨ 'ਤੇ ਜਾਂਦੇ ਵੀ ਸਨ ਅਤੇ ਬਹੁਤ ਸਵਾਰੀ ਇੱਥੋਂ ਪੈਂਦੀ ਸੀ। ਅਤੇ ਅੱਜ ਬਾਕੀ ਬਈ ਅੱਜ ਜਾਣਾ ਕਰਨਾ ਬਹੁਤ ਔਖਾ ਹੋ ਜਾਂਦਾ, ਜੇ ਬਠਿੰਡਾ ਜਾਣਾ ਜਾਂ ਦਿੱਲੀ ਕੋਈ ਸਫ਼ਰ ਕਰਨਾ ਤਾਂ ਬਹੁਤ ਤੁਹਾਨੂੰ ਪਤਾ ਬੱਸਾਂ ਦੇ ਉੱਤੇ ਔਖਾ ਹੈ। ਅਤੇ ਬਾਕੀ ਜਿਹੜਾ ਅੱਜ ਇੱਥੇ ਸੇਵਾ ਨਿਭਾ ਰਹੇ ਸਾਡੇ ਬਜ਼ੁਰਗ, ਉਹਨਾਂ ਦੀ ਗੱਲਬਾਤ ਸੁਣਦੇ ਹਾਂ ਕੀ ਟੈਂਡਰ ਦੀ ਕਹਾਣੀ ਹੈ ਅਤੇ ਉਹਨਾਂ ਦੀ ਜ਼ਬਾਨੀ ਆਪਾਂ ਸੁਣਦੇ ਹਾਂ ਗੱਲਬਾਤ। ਆ ਜਾਓ।
ਗੁਰਦੁਆਰਾ ਸਾਹਿਬ ਤੇ ਵੀਹ ਤਰੀਕ ਨੂੰ ਖਤਮ ਹੋ ਗਿਆ ਤੇ ਉਹਨਾਂ ਮੈਂ ਬਾਰਾਂ ਤਰੀਕ ਸੀਗੀ ਇਹ ਟੈਂਡਰ ਦੀ, ਬਾਰਾਂ ਤਰੀਕ ਦਾ ਉਹ ਜਦੋਂ ਦਸ ਤਰੀਕ ਤੱਕ ਕਿਸੇ ਨੇ ਨਾ ਕੋਈ ਹਾਂ ਕੀਤੀ, ਮੈਂ ਆਪਦੀ ਅਰਜ਼ੀ ਭੇਜਤੀ ਸੀਐਮਆਈ ਨੂੰ ਕਹਿ ਕੇ ਵੀ ਮੇਰਾ ਇੱਕ ਸਾਲ ਹੋਰ ਔਖਾ ਸੌਖਾ ਮੈਂ ਕੱਢ ਲੂੰਗਾ, ਇੱਕ ਸਾਲ ਵਧਾ ਦਿਓ।
ਹੂੰ ਹੂੰ
ਉਹ ਕਹਿੰਦਾ ਦਿੱਲੀ ਜਾ। ਮੈਂ ਕਿਹਾ ਦਿੱਲੀ ਮੇਰੇ ਕੋਲੋਂ ਜਾਇਆ ਨਹੀਂ ਜਾਂਦਾ ਹੈ ਤੇ ਮੈਂ ਅਰਜ਼ੀ ਭੇਜ ਦਿੰਦਾ। ਕਹਿੰਦਾ ਚੰਗਾ, ਅਰਜ਼ੀ ਭੇਜ ਦੇ। ਅਰਜ਼ੀ ਮੈਂ ਭੇਜਤੀ।
ਠੀਕ ਹੈ ਜੀ।
ਮੁੜ ਕੇ ਜਦੋਂ ਮਤਲਬ ਬਾਰਾਂ ਤਰੀਕ ਟੈਂਡਰ ਦੀ ਸੀ, ਬਾਰਾਂ ਤਰੀਕ ਤੋਂ ਮਗਰੋਂ ਮੈਂ ਪੁੱਛਿਆ ਤਾਂ ਉਹ ਕਹਿੰਦੇ ਕਿ ਤੇਰੀ ਅਰਜ਼ੀ ਮਨਜ਼ੂਰ ਨਹੀਂ ਹੋਈ, ਦੁਬਾਰੇ ਟੈਂਡਰ ਨਿਕਲੂਗਾ ਉਦੋਂ ਕ- ਕ- ਉਹ ਕਰ ਲਈ।
ਅੱਛਾ।
ਅੱਛਾ, ਵੀਹ ਤਰੀਕ ਦਾ ਪਹਿਲਾ ਅਲਟੀਮੇਟਮ ਆ ਗਿਆ ਸੀ ਵੀ ਵੀਹ ਤਰੀਕ ਤੱਕ ਤੈਨੂੰ ਟਿਕਟਾਂ ਮਿਲਣਗੀਆਂ, ਉਦੋਂ ਬਾਅਦ ਟਿਕਟਾਂ ਨਹੀਂ ਮਿਲਣੀਆਂ। ਅੱਛਾ, ਮੇਰੇ ਕੋਲੇ ਜਿਹੜੀਆਂ ਟਿਕਟਾਂ ਪਈਆਂ ਸੀ ਮੈਂ ਮੱਸੇ ਵਾਲੇ ਦਿਨ ਕੱਢ ਤੀਆਂ।
ਹੂੰ।
ਹੁਣ ਇਹ ਆਪਣਾ ਪਿੰਡ ਵਾਲੇ ਆਪਦਾ ਕਿਸੇ ਲੀਡਰ ਨੂੰ ਮਿਲੋ, ਕਿਸੇ ਨੂੰ ਹੋਰ ਮਿਲੋ, ਟੈਂਡਰ ਕੱਢੋਗੇ, ਕਢਾਉਂਗੇ, ਫੇਰ ਜਾ ਕੇ ਕਿਤੇ ਐਪਲੀਕੇਸ਼ਨ ਦਿੱਤੀ ਜਾਊਗੀ ਉਹ।
ਦੁਬਾ- ਦੁਬਾਰਾ ਸਟੇਸ਼ਨ ਚੱਲੂਗਾ।
ਇਹ ਆਪਦਾ ਤੁਸੀਂ ਦੇਖ ਲਓ, ਓਨਾ ਚਿਰ ਸਟੇਸ਼ਨ ਦੇ ਕੋਈ ਕੁਛ ਨਹੀਂ ਬਣਦਾ ਹੈ।
ਸਾਧ ਸੰਗਤ ਜੀ, ਆਪਾਂ ਸਾਰਿਆਂ ਦੇ ਵਿਚਾਰ ਸੁਣ ਲਏ। ਹੁਣ ਮਤਲਬ ਕਿ ਆਪਾਂ ਇਹਨੂੰ ਇਸ ਨੂੰ ਚਲਾਉਣ ਵਾਸਤੇ, ਮਤਲਬ ਕਿ ਇਹਦਾ ਬੰਦੋਬਸਤ ਕਰਨ ਵਾਸਤੇ ਕੋਈ ਬੰਦੇ ਇੰਤਜ਼ਾਮ ਕਰੋ। ਜੇ ਤੁਸੀਂ ਸਾਰੇ ਮੋਹਤਬਰ ਬੰਦੇ ਖੜੇ ਹੋ ਸਾਰੇ, ਠੀਕ ਹੈ? ਨਹੀਂ, ਚਾਰ ਪੰਜ ਬੰਦੇ ਆਪਣੇ ਆਪ, ਕੋਈ ਪਾਰਟੀ ਨਹੀਂ, ਕਿਸੇ ਦਾ ਕੋਈ ਬੇਸ ਨਹੀਂ, ਕੋਈ ਕਲੱਬ ਨਹੀਂ, ਕਿਸੇ ਦਾ ਕੁਝ ਨਹੀਂ ਹੈਗਾ, ਜਮਾਂ ਨਿਊਟਰਲ ਹੋ ਕੇ ਉਹ ਬੰਦੇ ਆਪਦੇ ਮਨ ਚੋਂ ਇਹ ਗੱਲ ਕਹਿ ਕੇ ਤੋਰਨ ਵੀ ਸਟੇਸ਼ਨ ਦੇ ਕੰਮ ਵਾਸਤੇ ਅਸੀਂ ਕਿਸੇ ਪਾਰਟੀ ਨਾਲ ਵਿਤਕਰਾ ਨਹੀਂ ਕਰਦੇ, ਕਿਸੇ ਨਾਲ ਕੁਝ ਨਹੀਂ ਕਰਦੇ ਹੈਗੇ, ਇੱਕ ਹੋ ਕੇ ਚੱਲਾਂਗੇ। ਠੀਕ ਹੈ? ਉਹਦੀ ਬਾਰੇ ਹੁਣ ਜਿਵੇਂ ਬਣਦਾ ਤੁਹਾਡੀ ਵਿਚਾਰ ਹੈ, ਜਿਵੇਂ ਕਹੋਗੇ ਉਸ ਉੱਦਾਂ ਕਰ ਲਾਂਗੇ। ਕੁਛ ਆਪਾਂ ਨੂੰ ਥੋੜ੍ਹਾ ਬਹੁਤਾ ਫੰਡ ਵੀ ਪਾਉਣਾ ਪਊਗਾ, ਜਾਣਾ ਆਉਣਾ ਵੀ ਪਊਗਾ ਬਾਹਰ ਅੰਦਰ, ਠੀਕ ਹੈ? ਨਹੀਂ, ਉਹਦੇ ਬਾਰੇ ਜਿਵੇਂ ਤੁਹਾਡਾ ਵਿਚਾਰ ਬਣਦਾ ਉੱਦਾਂ ਕਰ ਲਓ। ਕਢਾਉਣਾ ਫਿਰ ਬਹੁਤ ਜ਼ਿਆਦਾ ਮੁਸ਼ਕਲ ਹੈ।
ਬਹੁਤ ਔਖਾ ਹੋ ਜਾਊਗਾ ਜੇ ਬੰਦ।
ਫਿਰ ਤਾਂ ਜਿੰਨੀ ਮਰਜ਼ੀ ਫਿਰ ਤਾਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਇਹ ਮੁੜ ਕੇ ਖੁੱਲਦਾ ਨਹੀਂ ਹੈਗਾ।
ਇਹ ਬਿੱਲੂ ਬੁੱਲੂ।
ਕਿਹਨੇ ਪੁੱਛਣਾ?